ਸਤਿ ਸ਼੍ਰੀ ਅਕਾਲ ਦੋਸਤੋ, ਇੱਥੋਂ ਕੁਝ ਦੂਰੀ ਤੇ ਇੱਕ ਸਤਲੁਜ ਦਾ ਬੰਨ੍ਹ ਟੁੱਟਣ ਦੀ ਬਹੁਤ ਵੀਡੀਓ ਵਾਇਰਲ ਹੋਈ ਆ। ਤਾਂ ਉਸ ਤੋਂ ਪਹਿਲਾਂ ਦੇਖੋ ਤੁਸੀਂ, ਇਸ ਵੇਲੇ ਮੈਂ ਬਿਲਕੁਲ ਸਤਲੁਜ ਦਰਿਆ ਤੇ ਮੌਜੂਦ ਹਾਂ ਤੇ ਮਹਿਜ਼ ਥੋੜ੍ਹੀ ਜਿਹੀ ਦੇਰ ਦੇਖੋ ਤੁਸੀਂ, ਇਹ ਤਸਵੀਰ ਦੇਖੋ ਕਿ ਇਸ ਵੇਲੇ ਹਾਲਾਤ ਕੀ ਨੇ। ਤਾਂ ਪਾਣੀ ਦਰਿਆ ਤੇ ਪਾਣੀ ਦੀ ਸਪੀਡ ਦੇਖ ਕੇ ਡਰ ਲੱਗਦਾ ਹੈ। ਆ ਬੰਨ੍ਹ ਵੀ ਟੁੱਟਣ ਦੇ ਕਿਨਾਰੇ ਹੀ ਆ। ਦੇਖੋ ਤੁਸੀਂ, ਲਗਭਗ ਇਹ ਮਿੱਟੀ ਡਿੱਗ ਹੀ ਚੁੱਕੀ ਆ। ਦੇਖੋ। ਤਾਂ ਦੇਖੋ ਤੁਸੀਂ ਲੋਕ, ਤਾਂ ਦੇਖੋ ਇਹ ਲੋਕ ਦੇਖੋ ਵੀ ਕਿਵੇਂ ਹਿੰਮਤੀ ਲੋਕ ਨੇ ਇਹ, ਜਿਹੜੇ ਉੱਗਣ ਵਾਲੇ ਕਹਿੰਦੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਇਹ ਉਹ ਲੋਕ ਨੇ ਜਿਹੜੇ ਪੱਥਰਾਂ ਦਾ ਸੀਨਾ ਪਾੜ ਕੇ ਉੱਗ ਰਹੇ ਨੇ। ਦੇਖੋ, ਮੌਤ ਨੂੰ ਮਾਸੀ ਕਹਿਣ ਵਾਲੀ ਗੱਲ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਦੇਖੋ ਕਿਸ ਤਰ੍ਹਾਂ ਅਮਿਤੋਜ ਮਾਨ ਉਹਨਾਂ ਦੀ ਟੀਮ ਇੱਥੇ ਪਹੁੰਚੀ ਹੋਈ ਆ। ਦੇਖੋ ਕਿਵੇਂ ਦੂਰੋਂ ਦੂਰੋਂ ਦਰਖਤ ਵੱਢ ਕੇ ਲਿਆਂਦੇ ਜਾ ਰਹੇ ਨੇ। ਦੇਖੋ ਆ ਬਿਲਕੁਲ ਬੰਨ੍ਹ ਟੁੱਟਣ ਦੇ ਕਿਨਾਰੇ ਆ। ਛੋਟੇ ਭਾਈ, ਡਰ ਨਹੀਂ ਲੱਗਦਾ?
ਨਹੀਂ ਨਹੀਂ, ਸਾਨੂੰ ਕਾਹਦਾ ਡਰ, ਅਸੀਂ ਰਹੀਦਾ ਇੱਥੇ ਤੇ।
ਹੈਂ, ਇੱਥੇ ਹੀ ਰਹਿੰਦੇ ਹੋ?
ਹਾਲਾਤ ਦਲੇਰ ਬਣਾ ਦਿੰਦੇ ਆ ਜੀ।
ਦਲੇਰ ਬਣਾ ਦਿੰਦੇ ਆ ਜੀ।
ਹਾਲਾਤ ਹੀ ਦਲੇਰ।
ਇਹ ਤਾਂ ਬਾਈ ਜੀ ਜਮਾਂ ਬੰਨ੍ਹ ਟੁੱਟਣ ਵਾਲਾ ਹੀ ਹੈ।
ਹਾਂ, ਟੁੱਟਣ ਵਾਲਾ ਸੀ।
ਜਮਾਂ ਹੀ ਥੋੜ੍ਹਾ ਰਹਿ ਗਿਆ ਸੀਗਾ, ਕਾਫੀ ਚੌੜਾ ਸੀ ਬੰਨ੍ਹ।
ਹਾਂ।
ਤੇ ਥੋੜ੍ਹਾ ਜਿਹਾ ਰਹਿ ਗਿਆ ਤੇ ਸੁਬਹ ਦੇ ਲੱਗੇ ਹੋਏ ਆ ਬੋਰੇ ਸੁੱਟਣ। ਬੋਰੇ ਥੱਲੇ ਹੀ ਚੱਲੇ, ਇੰਨਾ ਹੀ ਡੂੰਘਾ ਹੋ ਗਿਆ ਥੱਲੇ।
ਆਹ ਤੁਹਾਨੂੰ ਚੈੱਕ ਕਰਾਣੇ।
ਆਹ ਦੇਖੋ ਨਾ ਲਾ ਕੇ।
ਦੇਖ। ਇਹ ਤਾਂ ਬਹੁਤ ਡੂੰਘਾ ਹੈ ਨੀਚੇ।
ਬਹੁਤ ਜ਼ਿਆਦਾ, ਹਜੇ ਲੱਗੇ ਹੀ।
20 ਫੁੱਟ ਦੇ ਕਰੀਬ ਆ, 20 ਫੁੱਟ ਤੋਂ ਵੱਧ।
25 ਫੁੱਟ ਦੇ ਕਰੀਬ ਹੈ।
ਮੈਂ 20 ਫੁੱਟ ਤੋਂ ਵੱਧ ਹੀ ਆ, 20 ਫੁੱਟ ਦੇ ਕਰੀਬ ਆ ਯਾਨੀ ਕਿ।
ਬਾਈ ਜੀ, ਆਹ ਤਾਂ ਪਾਣੀ ਦੀ ਸਪੀਡ ਤਾਂ ਦੇਖੋ ਕਿੰਨੀ ਹੈ।
ਹਾਂਜੀ, ਪਾਣੀ ਦਾ ਇਹ ਰਾਤ ਦਾ ਹੀ ਐਵੇਂ ਚੱਲੀ ਜਾਂਦਾ, ਕੱਲ੍ਹ ਦਾ ਹੀ।
ਪਾਣੀ ਹੁਣ ਵਧਿਆ ਜਾਂ ਘਟਿਆ?
ਵਧਿਆ ਹੁੰਦਾ।
ਵਧੀ ਜਾਂਦਾ ਹੈ।
ਵਧਦਾ ਵਾ, ਘਟਣ ਦਾ ਨਹੀਂ ਨਾਂ ਲੈਂਦਾ।
ਤਾਂ ਦੇਖੋ ਤੁਸੀਂ।
ਯਾਰ, ਸਵੇਰ ਦੇ ਲੱਗੇ, ਸਵੇਰ ਦੇ ਲੱਗੇ ਰਹੇ, ਤੋੜੇ ਖਤਮ ਹੋ ਗਏ, ਮਿੱਟੀ।
ਹਾਂਜੀ, ਸਾਨੂੰ ਆ ਜੇ ਬੋਰਿਆਂ ਦੀ ਕੋਈ ਮਦਦ ਕਰ ਦੇਵੇ ਤਾਂ ਬਹੁਤ ਧੰਨਵਾਦ। ਇਹ ਭਰੇ ਭਰਾਏ ਬੋਰੇ ਮਿਲ ਜਾ ਸਾਨੂੰ ਇੱਥੇ ਲਾਉਣ ਨੂੰ, ਕਰੇਟ ਲਾਉਣ ਵਾਸਤੇ ਵੀ ਪਾਣੀ ਦੀ ਠੱਲ੍ਹ ਪੈ ਜਾਏ।
ਬਿਲਕੁਲ ਲਗਭਗ ਇਹ ਬੰਨ੍ਹ ਟੁੱਟਣ ਦੇ ਕਿਨਾਰੇ। ਬਾਈ ਜੀ, ਪਿੰਡ ਕਿਹੜਾ ਇਹ? ਪਿੰਡ ਕਿਹੜਾ ਇਹ? ਹਾਂਜੀ, ਮਨੂ ਮਾਛੀ। ਇਹ ਫਿਰੋਜ਼ਪੁਰ ਚ ਪੈਂਦਾ ਹੈ?
ਹਾਂਜੀ, ਮਨੂ ਮਾਛੀ ਫਿਰੋਜ਼ਪੁਰ ਚ ਪੈਂਦਾ।
ਮਨੂ ਮਾਛੀ ਪਿੰਡ ਹੈ, ਇਹ ਫਿਰੋਜ਼ਪੁਰ ਚ ਪੈਂਦਾ ਹੈ। ਤਾਂ ਇਹ ਤਸਵੀਰ ਦੇਖੋ ਤੁਸੀਂ, ਬਹੁਤ ਖਤਰ। ਹਾਂ।
ਤਾਂ ਬਹੁਤ ਖਤਰਨਾਕ ਤਸਵੀਰਾਂ ਨੇ ਇਹ, ਦੇਖੋ, ਬਹੁਤ ਡਰਾਵਣੀਆਂ ਤਸਵੀਰਾਂ ਨੇ। ਬੰਨ ਬਿਲਕੁਲ ਟੁੱਟਣ ਦੇ ਕਿਨਾਰੇ ਆ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਸਾਰ ਲੈਣੀ ਚਾਹੀਦੀ ਆ। ਆਖਰ ਕੌਣ, ਕਦੋਂ ਤੇ ਕਿਵੇਂ ਸਾਰ ਲਊਗਾ? ਬਾਈ ਜੀ, ਇਹ ਤਾਂ ਘੁੰਮ ਘੁੰਮ ਕੇ ਪਾਣੀ ਹਜੇ ਵੀ ਆ ਹੀ ਰਿਹਾ। ਦੇਖੋ, ਆਹ ਤਾਂ ਦੇਖੋ ਤੁਸੀਂ।
ਨਾਲ ਬੰਨ ਦੇ।
ਹਾਂ।
ਬੰਨ ਕਾਫੀ ਢਿੰਮਾਂ ਡਿੱਗਣ ਡਈਆਂ ਵਾ।
ਹਾਂ।
ਤੇ ਉਹ ਬੋਰੇ ਲਾਣ ਕਰਕੇ ਚਲੋ ਥੋੜਾ ਜਿਹਾ ਇੱਕ ਵਾਰੀ ਠੱਲ ਪੈ ਗਈ ਆ। ਤੇ ਉਸ ਤਰ੍ਹਾਂ ਤਾਂ ਕਾਫੀ ਡੂੰਘਾ ਹੋ ਗਿਆ।
ਖਤਰਾ ਹੈਗਾ, ਖਤਰਾ ਅਜੇ ਵੀ ਹੈਗਾ, ਪੂਰਾ ਖਤਰਾ ਸਾਨੂੰ। ਉਹ ਅੱਧਾ ਬੰਨ ਖਿੱਚ ਕੇ ਲੈ ਗਿਆ ਵਿੱਚ।
ਬਾਈ ਜੀ,
ਜੇ ਇਸ ਤਰ੍ਹਾਂ ਕਰੇਟ ਨਾ ਲੱਗੇ ਜਾਂ ਪੱਥਰਾਂ ਦੀ ਨੋਚ ਨਾ ਵੱਜੀ, ਓਨਾ ਚਿਰ ਟਾਈਮ ਖਤਰਾ ਹੀ ਆ ਸਾਨੂੰ।
ਜਦ ਤੱਕ ਪੱਥਰਾਂ ਦੀ ਨਾ।
ਉੱਦਾਂ ਤਿੰਨ ਪਿੰਡ ਸਾਡੇ ਇੱਧਰ ਲੱਗਦੇ ਆ ਫਿਰੋਜ਼ਪੁਰ।
ਅੱਗੇ ਟੁੱਟ ਗਿਆ ਕਹਿੰਦੇ 2 ਕਿਲੋਮੀਟਰ ਤੇ।
ਅੱਗੇ ਟੁੱਟ ਗਿਆ, ਪਿੰਡ ਦੇ ਪਰਲੀ ਸਾਈਡ ਟੁੱਟ ਗਿਆ ਵਾ। ਦੋ ਥਾਈਂ ਟੁੱਟ ਗਿਆ ਬੰਨ।
ਅੱਗੇ ਵੀ ਪਾਣੀ ਇੱਧਰ
ਬਾਕੀ ਉਹ ਕਾਬੂ ਤੋਂ ਬਾਹਰ ਆ, ਪਾਣੀ ਹੋ ਗਿਆ।
ਤਾਂ ਬਿਲਕੁਲ ਬਾਈ ਜੀ, ਦੇਖੋ, ਬਹੁਤ ਖਤਰਾ ਹੈ।
ਤਾਂ ਸਾਡਾ ਆਵਾਜਾਈ ਤਿੰਨਾਂ ਪਿੰਡਾਂ ਦਾ ਬੰਦ ਹੁੰਦਾ।
ਬਿਲਕੁਲ, ਕਿਸੇ ਘੜੀ ਵੀ ਇਹ ਇੱਥੋਂ ਟੁੱਟ ਸਕਦਾ ਹੈ। ਲੋੜ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸਾਰ ਲੈਣ ਦੀ ਤਾਂ ਕਿ ਲੋਕ ਬਚਾਏ ਜਾ ਸਕਣ। ਤਾਂ ਦੇਖੋ ਤੁਸੀਂ ਹਾਲਾਤ ਕੀ ਨੇ, ਕਿਸ ਤਰ੍ਹਾਂ ਲੋਕ ਜਿਹੜੀ ਜੱਦੋ-ਜਹਿਦ ਕਰਦੇ ਨੇ। ਮਹਿਜ਼ 4 ਤੋਂ 5 ਫੁੱਟ ਦਾ ਬੰਨ ਰਹਿ ਗਿਆ, ਖਤਰਾ ਜਿਹੜਾ ਉਹ ਬਰਕਰਾਰ ਆ।